ਸੁਣਦੇ ਹਾਂ Daleep Kaur Tiwana ਦੀ ਇੱਕ ਹੋਰ ਕਹਾਣੀ, Ek Kudi। ਜਦੋਂ ਵੀ ਕਦੇ ਮੀਰਾ ਦਾ ਬਾਪੂ ਬਹੁਤੀ ਸ਼ਰਾਬ ਪੀ ਕੇ ਮੀਰਾ ਦੀ ਮਾਂ ਨੂੰ ਮਾਰਨ ਲੱਗਦਾ, ਉਹ ਭੱਜ ਕੇ ਮੂਹਰੇ ਹੋ ਜਾਂਦੀ, ਡਾਢਾਂ ਮਾਰ ਕੇ ਰੋ ਪੈਂਦੀ, ਪਿਓ ਦੀਆਂ ਲੱਤਾਂ ਬਾਹਾਂ ਨੂੰ ਚੰਬੜ ਜਾਂਦੀ। ਇਸ ਹੱਥੋਂ ਪਾਈ ਵਿੱਚ ਕਈ ਵਾਰੀ ਧੌਲ ਧੱਫਾ ਮਾਂ ਦੀ ਥਾਂ ਉਸਦੇ ਵੀ ਲੱਗ ਜਾਂਦਾ। ਅਗਲੀ ਸਵੇਰੇ ਤੱਕ ਉਹ ਜਿਵੇਂ ਸਭ ਕੁਝ ਭੁੱਲ ਜਾਂਦੀ। ਮਾਂ ਨਾਲ ਸਾਰਾ ਘਰ ਦਾ ਕੰਮ ਕਰਵਾਉਂਦੀ, ਪਿਓ ਨੂੰ ਓਡੀ ਹੀ ਚੰਗੀ ਤਰ੍ਹਾਂ ਚਾਹ ਦੁੱਧ ਫੜਾਉਂਦੀ, ਪਰ ਕਦੇ-ਕਦੇ ਰਾਤ ਨੂੰ ਡਡਿਆ ਉੱਠਦੀ। ਮਾਂ ਹਲੂਣ ਕੇ ਜਗਾਉਂਦੀ ਤੇ ਪਾਣੀ ਪੀ ਲੈਣ ਲਈ ਆਖਦੀ, ਕੰਮ ਮੈਂ ਆਪੇ ਕਰ ਲੂੰ, ਤੂੰ ਪੜ੍ਹਿਆ ਕਰ। ਦੇਖ ਲੈ, ਮਸ਼ੀਨ ਵਾਲਿਆਂ ਦੀ ਕੁੜੀ ਪੜ੍ਹੀ ਹੋਣ ਕਰਕੇ ਹੀ ਪ੍ਰਾਹੁਣਾ ਭੁੰਜੇ ਪੱਬ ਨਹੀਂ ਲਾਉਣ ਦਿੰਦਾ। ਅਸੀਂ ਤਾਂ ਡੰਗਰਾਂ ਪਸ਼ੂਆਂ ਵਾਲੀ ਜੂਨ ਭੋਗੀ ਹੈ। ਮਾਂ ਮੀਰਾ ਨੂੰ ਕਈ ਵਾਰ ਆਖਦੀ, ਪਰ ਪਿਓ ਕੁੜੀਆਂ ਨੂੰ ਬਹੁਤਾ ਪੜ੍ਹਾਉਣ ਦੇ ਹੱਕ ਵਿੱਚ ਨਹੀਂ ਸੀ। ਪੜ੍ਹ ਕੇ ਕੀ ਮੈਜਿਸਟ੍ਰੇਟ ਬਣਨਾ, ਉਹ ਆਖਦਾ ਤੇ ਮੀਰਾ ਨੂੰ ਦਸਵੀਂ ਕਰਨ ਪਿੱਛੋਂ ਕਾਲਜ ਵਿੱਚ ਨਾਂ ਦਾਖਲ ਕਰਵਾਇਆ ਗਿਆ। ਸਾਲ ਕੁ ਵਿਹਲੀ ਬੈਠ ਕੇ ਮੀਰਾ ਨੇ ਇੱਕ ਸਕੂਲ ਵਿੱਚ ਨੌਕਰੀ ਕਰ ਲਈ। ਪਿਓ ਨੂੰ ਇਹ ਗੱਲ ਪਸੰਦ ਤਾਂ ਨਹੀਂ ਸੀ, ਪਰ ਉਸਨੇ ਰੋਕਿਆ ਕੋਈ ਨਾ। ਮੀਰਾ ਤੋਂ ਹੁਣ ਜਿਵੇਂ ਉਹ ਝੀਪਣ ਲੱਗ ਪਿਆ ਸੀ। ਛੇਤੀ ਕਿਤੇ ਉਸ ਦੀ ਮਾਂ ਨੂੰ ਵੀ ਮਾਰਨ ਦਾ ਹੁਣ ਜਿਵੇਂ ਉਸਦਾ ਹੌਸਲਾ ਨਹੀਂ ਸੀ ਪੈਂਦਾ। ਅਗਲੇ ਵਰ੍ਹੇ ਆਪਣੇ ਪੱਲਿਓਂ ਹੀ ਫੀਸਾਂ ਦੇ ਕੇ ਛੋਟੀ ਚੰਚਲ ਨੂੰ ਮੀਰਾ ਕਾਲਜ ਵਿੱਚ ਦਾਖਲ ਕਰਵਾ ਆਈ। ਪਿਓ ਨੇ ਕੋਈ ਖਾਸ ਨਾ ਗੋਲਿਆ। ਉਸ ਤੋਂ ਅਗਲੇ ਵਰ੍ਹੇ ਰੇਣੂ ਨੂੰ, ਤਾਂ ਫਿਰ ਰੋਕਣਾ ਹੀ ਕਿਸ ਨੇ ਸੀ? ਚੰਚਲ ਤੇ ਰੇਣੂ ਪੜ੍ਹਨ ਵਿੱਚ ਬਹੁਤ ਹੁਸ਼ਿਆਰ ਸਨ। ਇਸ ਗੱਲ ਉੱਤੇ ਮੀਰਾ ਬੜੀ ਖੁਸ਼ ਸੀ। ਮਾਂ ਜਦੋਂ ਉਹਨਾਂ ਵਿੱਚੋਂ ਕਿਸੇ ਨੂੰ ਕਿਸੇ ਕੰਮ ਲਈ ਹਾਕ ਮਾਰਦੀ ਤਾਂ ਮੀਰਾ ਚਲੀ ਜਾਂਦੀ ਤੇ ਆਖਦੀ, ਬੀਬੀ, ਉਹਨਾਂ ਨੂੰ ਪੜ੍ਹਨ ਦੇ, ਮੈਨੂੰ ਦੱਸ ਕੰਮ ਕੀ ਹੈ? ਤੂੰ ਐਵੇਂ ਨਾ ਉਸ ਨੂੰ ਬਹੁਤੀਆਂ ਸਿਰ ਚੜ੍ਹਾ, ਅਗਲੇ ਘਰ ਜਾ ਕੇ ਮੈਨੂੰ ਖੱਜਲ ਕਰਨਗੀਆਂ। ਮਾਂ ਐਤਵਾਰ ਵਾਲੇ ਦਿਨ ਮੀਰਾ ਨੂੰ ਉਹਨਾਂ ਦੇ ਕੱਪੜੇ ਪ੍ਰੈਸ ਕਰਦਿਆਂ, ਕਦੇ ਚੁੰਨੀਆਂ ਧੋਂਦਿਆਂ ਵੇਖ ਕੇ ਆਖਦੀ। ਚੰਚਲ ਤੇ ਰੇਣੂ ਨੂੰ ਵੀ ਮੀਰਾ ਨਾਲ ਬਹੁਤ ਪਿਆਰ ਸੀ। ਉਹ ਕਾਲਜ ਦਿਆਂ ਮੁੰਡਿਆਂ ਕੁੜੀਆਂ ਨਾਲ ਸ਼ਰਾਰਤਾਂ ਦੀਆਂ ਸਭ ਗੱਲਾਂ ਮੀਰਾ ਨੂੰ ਦੱਸ ਦਿੰਦੀਆਂ। ਕਦੇ-ਕਦੇ ਬੀਬੀ ਤੋਂ ਚੋਰੀ ਉਹ ਉਹਨਾਂ ਨੂੰ ਸਹੇਲੀਆਂ ਨਾਲ ਸਿਨੇਮਾ ਦੇਖਣ ਲਈ ਵੀ ਪੈਸੇ ਦੇ ਦਿੰਦੀ ਸੀ। ਚੰਚਲ ਨੇ ਬੀ ਏ ਪਾਸ ਕਰ ਲਈ। ਮੀਰਾ ਨੇ ਉਸਦੇ ਵਿਆਹ ਲਈ ਹਰ ਮਹੀਨੇ ਕੁਝ ਨਾ ਕੁਝ ਬਣਾ ਕੇ ਰੱਖਣਾ ਸ਼ੁਰੂ ਕਰ ਦਿੱਤਾ। ਚੰਚਲ ਦੇ ਵਿਆਹ ਦਾ ਫਿਕਰ ਜਿਵੇਂ ਮਾਂ ਤੇ ਪਿਓ ਨਾਲੋਂ ਵੱਧ ਮੀਰਾ ਨੂੰ ਹੀ ਸੀ। ਸਕੂਲ ਵਿੱਚ ਆਪਣੀਆਂ ਭੈਣਾਂ ਦੀਆਂ ਤਾਰੀਫਾਂ ਕਰਦੀ ਨਾ ਥੱਕਦੀ। ਉਸ ਨੂੰ ਦੇਖ ਕੇ ਸੁਣਨ ਵਾਲੇ ਨੂੰ ਉਸ ਦੀਆਂ ਸਾਰੀਆਂ ਗੱਲਾਂ ਸੱਚੀਆਂ ਲੱਗਦੀਆਂ। ਉਸ ਦੀ ਇੱਕ ਸਹੇਲੀ ਨੇ ਜਿਸ ਦਿਨ ਆਪਣੇ ਲਫਟੈਨ ਭਰਾ ਲਈ ਚੰਚਲ ਦਾ ਸਾਕ ਮੰਗਿਆ, ਮੀਰਾ ਦੇ ਖੁਸ਼ੀ ਦੇ ਮਾਰੇ ਅੱਖਾਂ ਵਿੱਚ ਅੱਥਰੂ ਆ ਗਏ। ਚੰਚਲ ਦਾ ਵਿਆਹ ਹੋ ਗਿਆ। ਅਮਰ ਜਿਵੇਂ ਜਵਾਈ ਨਹੀਂ, ਘਰ ਦਾ ਪੁੱਤ ਹੋਵੇ। ਜਦੋਂ ਛੁੱਟੀ ਆਉਂਦੀ, ਬਹੁਤੀ ਛੁੱਟੀ ਮੀਰਾ ਹੋਰਾਂ ਕੋਲੋਂ ਹੀ ਕੱਟਦਾ। ਬਾਹਰਲੇ ਅੰਦਰਲੇ ਸਭ ਕੰਮ ਕਰ ਆਉਂਦਾ। ਉਸਦੇ ਹੁੰਦਿਆਂ ਬਾਪੂ ਉਹਨਾਂ ਦੇ ਕਦੇ ਉੱਚੀ ਵੀ ਨਹੀਂ ਸੀ ਬੋਲਦਾ।
ਰੋਟੀ ਬਣਾਉਂਦੀ ਮੀਰਾ ਕੋਲ ਲੰਗਰ ਵਿੱਚ ਹੀ ਜਦੋਂ ਉਹ ਆ ਕੇ ਬੈਠਦਾ ਤਾਂ ਮੀਰਾ ਆਖਦੀ, "ਇੱਥੇ ਗਰਮੀ ਹੈ, ਧੂੰਆਂ ਹੈ, ਅੰਦਰ ਚੱਲ ਅਮਰ।" "ਨਾ ਬਈ, ਆਪਾਂ ਤਾਂ ਮੀਰਾ ਦੀਦੀ ਕੋਲ ਹੀ ਬੈਠਾਂਗੇ," ਉਹ ਹੱਸ ਕੇ ਆਖਦਾ। ਮੀਰਾ ਚਾਹ ਬਣਾ ਕੇ ਲੈ ਜਾ ਰਹੀ ਹੁੰਦੀ ਤਾਂ ਖਾਣ ਵਾਲੀਆਂ ਚੀਜ਼ਾਂ ਅਮਰ ਚੁੱਕੀ ਜਾ ਰਿਹਾ ਹੁੰਦਾ। ਜਦੋਂ ਸਾਰੇ ਸਿਨੇਮਾ ਜਾਣ ਲਈ ਤਿਆਰ ਹੁੰਦੇ, ਉਹ ਮੀਰਾ ਨੂੰ ਨਾਲ ਲੈ ਜਾਣ ਲਈ ਜ਼ਿੱਦ ਕਰਦਾ। ਹੁਣ ਸਕੂਲ ਵਿੱਚ ਮੀਰਾ ਆਪਣੀਆਂ ਭੈਣਾਂ ਦੇ ਨਾਲ-ਨਾਲ ਆਪਣੇ ਜੀਜੇ ਦੀਆਂ ਵੀ ਗੱਲਾਂ ਕਰਦੀ ਰਹਿੰਦੀ ਸੀ। ਫਿਰ ਚੰਚਲ ਦੇ ਲੜਕਾ ਹੋਇਆ। ਮੀਰਾ ਤੋਂ ਚਾਉ ਨਾ ਚੁੱਕਿਆ ਗਿਆ। ਉਸ ਨੂੰ ਆਪਣੇ ਨਾਲ ਹੀ ਸਵਾਉਂਦੀ, ਰਾਤ ਨੂੰ ਕਈ ਵਾਰ ਉੱਠ ਕੇ ਦੁੱਧ ਗਰਮ ਕਰਕੇ ਪਿਲਾਉਂਦੀ। ਸਕੂਲ ਜਾਣ ਲੱਗੀ ਉਸ ਦਾ ਖਿਆਲ ਰੱਖਣ ਲਈ ਮੁੜ-ਮੁੜ ਚੰਚਲ ਨੂੰ ਤਾਕੀਦ ਕਰਦੀ। ਅਮਰ ਨੇ ਆਪਣੇ ਇੱਕ ਦੋਸਤ ਨੂੰ ਰੇਣੂ ਦਾ ਸਾਕ ਕਰਵਾ ਦਿੱਤਾ ਸੀ। ਬੀ ਏ ਦਾ ਇਮਤਿਹਾਨ ਦਿੰਦਿਆਂ ਹੀ ਰੇਣੂ ਦਾ ਵਿਆਹ ਹੋ ਗਿਆ ਸੀ। ਪਾਲ ਅਮਰ ਤੋਂ ਵੀ ਕਿਤੇ ਵੱਧ ਚੰਗਾ ਸੀ। ਛੁੱਟੀ ਆਇਆ, ਕੋਠੀ ਕਲੀ ਕਰਵਾ ਗਿਆ। ਮਤਾ ਪਿੱਛੋਂ ਚੱਕ ਥਿੱਲ ਵਿੱਚ ਮੀਰਾ ਔਖੀ ਹੋਵੇ। ਸਭ ਨੂੰ ਪਤਾ ਹੀ ਸੀ ਕਿ ਕੰਮ ਸਭ ਮੀਰਾ ਹੀ ਕਰਦੀ ਹੈ, ਬਾਕੀ ਤਾਂ ਘਰ ਦੇ ਕਿਸੇ ਜੀਅ ਨੂੰ ਕੰਮ ਕਰਨ ਦੀ ਆਦਤ ਹੀ ਨਹੀਂ ਸੀ। ਮੰਡੀ ਵਿੱਚੋਂ ਸਾਲ ਭਰ ਦੀ ਇਕੱਠੀ ਕਣਕ ਖਰੀਦ ਕੇ ਸੁਟਾ ਲਿਆ। ਦੁਕਾਨਾਂ ਦੇ ਆਟਿਆਂ ਵਿੱਚ ਤਾਂ ਕਈ ਵਾਰੀ ਕਿਰਕ ਹੀ ਹੁੰਦੀ ਸੀ ਨਾ। ਇਨਕਮ ਟੈਕਸ ਦੀ ਪੇਸ਼ੀ ਤੇ ਜਾ ਕੇ ਕਿੰਨੇ ਚਿਰ ਦਾ ਲਮਕਦਾ ਹਿਸਾਬ ਕਿਤਾਬ ਪੱਧਰਾ ਕਰਵਾ ਆਇਆ। ਮੇਰੀਆਂ ਤਾਂ ਧੀਆਂ ਨੇ ਮੋਤੀ ਪੁੰਨ ਕੀਤੇ ਹੋਏ ਨੇ, ਮਾਂ ਉਹਨਾਂ ਦੇ ਹੁਣ ਕਈ ਵਾਰੀ ਆਂਢਣਾਂ ਗੁਆਂਢਣਾਂ ਨੂੰ ਆਖਦੀ। ਐਤਵਾਰ ਵਾਲੇ ਦਿਨ ਮੀਰਾ ਸਭ ਦੀਆਂ ਜੁੱਤੀਆਂ ਲੈ ਕੇ ਪਾਲਿਸ਼ ਕਰਨ ਬੈਠ ਗਈ। ਪਾਲ ਮੱਲੋ ਮੱਲੀ ਉਸ ਤੋਂ ਬੁਰਸ਼ ਫੜ ਕੇ ਆਪ ਪਾਲਿਸ਼ ਕਰਨ ਲੱਗ ਪਿਆ ਤੇ ਨਾਲ ਹੀ ਪਰੇ ਬੈਠੀ ਅਖਬਾਰ ਪੜ੍ਹ ਰਹੀ ਰੇਣੂ ਨੂੰ ਆਖਣ ਲੱਗਿਆ, ਤੁਹਾਨੂੰ ਸਭ ਨੂੰ ਸੰਗ ਨਹੀਂ ਲੱਗਦੀ? ਮੀਰਾ ਤੋਂ ਤਾਂ ਕੰਮ ਕੀਤੇ ਬਿਨਾਂ ਰਹਿ ਨਹੀਂ ਹੁੰਦਾ। ਅਸੀਂ ਵੀਹ ਵਾਰੀ ਆਖਿਆ ਏ ਬਈ ਆਪੇ ਕਰ ਲੂ ਜਿਹਨੂੰ ਲੋੜ ਹੋਊ। ਰੇਣੂ ਦੀ ਥਾਂ ਚੰਚਲ ਨੇ ਜਵਾਬ ਦਿੱਤਾ। ਆਥਣੇ ਸਾਰੇ ਜਣੇ ਕਿਸੇ ਦੇ ਵਿਆਹ ਉੱਤੇ ਜਾਣ ਲਈ ਤਿਆਰ ਹੋਏ। ਰੋਟੀ ਤੇ ਉਹਨਾਂ ਦੇ ਖਾਣੀ ਹੀ ਸੀ, ਇਸ ਲਈ ਮੀਰਾ ਵੀ ਨਾਲ ਜਾ ਸਕਦੀ ਸੀ। ਮੀਰਾ ਦੀਦੀ, ਅਸੀਂ ਨਹੀਂ ਇਹਨਾਂ ਕੱਪੜਿਆਂ ਵਿੱਚ ਤੁਹਾਨੂੰ ਲੈ ਕੇ ਜਾਣਾ, ਜਾਓ ਵਧੀਆ ਪਾ ਕੇ ਆਓ, ਪਾਲ ਨੇ ਆਖਿਆ ਤੇ ਅਮਰ ਨੇ ਵੀ ਹਾਮੀ ਭਰੀ। ਮੀਰਾ ਝੂਠਾ ਜਿਹਾ ਹਾਸਾ ਹੱਸ ਕੇ ਚੁੱਪ ਕਰ ਗਈ। ਅਸਲ ਗੱਲ ਇਹ ਸੀ ਕਿ ਹਰ ਚੰਗਾ ਕੱਪੜਾ ਤਾਂ ਉਹ ਚੰਚਲ ਤੇ ਰੇਣੂ ਨੂੰ ਦੇ ਦਿੰਦੀ ਸੀ। ਉਸ ਕੋਲ ਤਾਂ ਸਭ ਇਹੋ ਜਿਹੇ ਹੀ ਸਨ। ਉਸ ਨੂੰ ਚੁੱਪ ਖੜ੍ਹੀ ਦੇਖ ਕੇ ਪਾਲ ਆਪ ਜਾ ਕੇ ਉਸਦੇ ਬਕਸੇ ਵਿੱਚੋਂ ਸਾੜੀ ਕੱਢ-ਕੱਢ ਦੇਖਣ ਲੱਗ ਪਿਆ। ਮੀਰਾ ਕੋਲ ਖੜ੍ਹੀ ਰਹੀ। ਜਦੋਂ ਕੋਈ ਵੀ ਵਧੀਆ ਸਾੜੀ ਨਾ ਨਿਕਲੀ, ਉਸਨੇ ਇੱਕ ਵਾਰੀ ਨੀਝ ਨਾਲ ਮੀਰਾ ਵੱਲ ਵੇਖਿਆ। ਅਗਲੇ ਦਿਨ ਦੋ ਬੜੀਆਂ ਸੋਹਣੀਆਂ ਸਾੜੀਆਂ ਪਾਲ ਮੀਰਾ ਲਈ ਲੈ ਆਇਆ। ਉਸਨੇ ਬਥੇਰੀ ਨਾਂਹ ਨੁੱਕਰ ਕੀਤੀ ਕਿ ਮੈਂ ਤਾਂ ਏਡੇ ਸ਼ੋਖ ਰੰਗ ਕਦੇ ਨਹੀਂ ਪਾਏ, ਇਹ ਤਾਂ ਬੜੀਆਂ ਮਹਿੰਗੀਆਂ ਹੋਣੀਆਂ ਨੇ ਆਦਿ, ਪਰ ਉਸਨੇ ਇੱਕ ਨਾ ਸੁਣੀ। ਰੇਣੂ, ਦੇਖ ਲੈ ਪਾਲ ਕਿਵੇਂ ਜ਼ਿੱਦ ਕਰੀ ਜਾਂਦਾ, ਮੀਰਾ ਨੇ ਲਾਡ ਨਾਲ ਆਖਿਆ। ਤਾਂ ਕੀ ਹੋ ਗਿਆ ਫੇਰ, ਰੇਣੂ ਦੀ ਥਾਂ ਚੰਚਲ ਨੇ ਜਵਾਬ ਦਿੱਤਾ। ਜਦੋਂ ਅਮਰ ਜਾਂ ਪਾਲ ਲੰਗਰ ਵਿੱਚ ਮੀਰਾ ਨਾਲ ਕੰਮ ਕਰਵਾਉਣ ਜਾ ਲੱਗਦਾ ਤਾਂ ਚੰਚਲ ਤੇ ਰੇਣੂ ਵੀ ਸ਼ਰਮੋ ਸ਼ਰਮੀ ਹੱਥ ਪੱਲਾ ਹਿਲਾਉਂਦੀਆਂ। ਪਹਿਲੇ ਜਿਵੇਂ ਕਦੇ ਉਹਨਾਂ ਨੂੰ ਖਿਆਲ ਹੀ ਨਹੀਂ ਸੀ ਆਇਆ ਕਿ ਸਾਰਾ ਕੰਮ ਮੀਰਾ ਹੀ ਕਰਦੀ ਹੈ।
ਇੱਕ ਦਿਨ ਕਾਲਜ ਦੇ ਦਿਨਾਂ ਦੀ ਚੰਚਲ ਹੋਰਾਂ ਦੀ ਇੱਕ ਸਹੇਲੀ ਆ ਗਈ। ਅਮਰ ਤੇ ਪਾਲ ਦੋ ਕੁ ਪਲ ਉੱਥੇ ਬੈਠ ਉੱਠ ਕੇ ਅੰਦਰਲੇ ਕਮਰੇ ਵਿੱਚ, ਜਿੱਥੇ ਮੀਰਾ ਕੁਝ ਸਿਉਂ ਰਹੀ ਸੀ, ਜਾ ਬੈਠੇ। ਮੀਰਾ ਲਈ ਵੀ ਬੰਦਾ ਮੈਨੂੰ ਹੀ ਲੱਭਣਾ ਪੈਣਾ ਹੈ, ਅਮਰ ਨੇ ਸ਼ਰਾਰਤ ਨਾਲ ਆਖਿਆ। ਮੀਰਾ ਲਾਜਵੰਤੀ ਵਾਂਗ ਇਕੱਠੀ ਹੁੰਦੀ ਜਾਵੇ, ਜਿਵੇਂ ਅਮਰ ਨੇ ਉਸ ਨੂੰ ਖ਼ਬਰੇ ਕੀ ਊਟ-ਪਟਾਂਗ ਆਖ ਦਿੱਤਾ ਸੀ। ਮੈਂ ਮਾਰਨਾ ਤੈਨੂੰ, ਮਖੌਲ ਕਰਦਾ ਏਂ? ਉਂਝ ਤਾਂ ਸਾਲਾ ਖੁਸ਼ਕਿਸਮਤ ਹੀ ਹੋਊ, ਅਮਰ ਛੇੜਨ ਲਈ ਬੋਲਿਆ। ਸ਼ਰਮ ਨਹੀਂ ਆਉਂਦੀ ਅਮਰ, ਕੀ ਬੋਲੀ ਜਾਂਦਾ ਏਂ? ਮੀਰਾ ਨੇ ਆਪਣੇ ਜਾਣੇ ਗੁੱਸੇ ਵਾਲਾ ਮੂੰਹ ਬਣਾ ਕੇ ਆਖਿਆ। ਮੀਰਾ, ਇਸ ਦੀਆਂ ਗੱਲਾਂ ਵਿੱਚ ਨਾ ਆ ਜਾਈਂ, ਤੇਰਾ ਕੰਮ ਮੈਂ ਕਰੂੰ, ਪਾਲ ਆਖਣ ਲੱਗਿਆ। ਕੀ ਕੰਮ? ਚੰਚਲ ਨੇ ਅੰਦਰ ਆਉਂਦਿਆਂ ਹੀ ਪੁੱਛਿਆ। ਹੈ ਕੋਈ ਸਾਡਾ ਪ੍ਰਾਈਵੇਟ, ਤੈਨੂੰ ਕੀ? ਚੰਚਲ ਨੇ ਸਾਰਿਆਂ ਦੇ ਮੂੰਹਾਂ ਵੱਲ ਵਾਰੀ-ਵਾਰੀ ਦੇਖਿਆ ਤੇ ਮੀਰਾ ਨੂੰ ਚਾਹ ਬਣਾਉਣ ਲਈ ਆਖ ਕੇ ਪਰਤ ਗਈ। ਉਸ ਦਿਨ ਚੰਚਲ ਨੇ ਰੇਣੂ ਨੂੰ ਪਤਾ ਨਹੀਂ ਕੀ ਆਖਿਆ। ਅਗਲੇ ਦਿਨ ਚੰਚਲ ਤੇ ਰੇਣੂ ਸਾਮਾਨ ਤਿਆਰ ਕਰੀ ਆਪਣੇ ਆਪਣੇ ਮਾਲਕਾਂ ਨੂੰ ਮਨਾਈ ਜਾਣ ਲਈ ਤਿਆਰ ਬੈਠੀਆਂ ਸਨ। ਮਾਂ ਨੂੰ ਉਹਨਾਂ ਨੇ ਇੰਨਾ ਹੀ ਦੱਸਿਆ, ਇੱਥੇ ਤਾਂ ਬੜੀ ਗਰਮੀ ਹੈ, ਬਾਕੀ ਦੀ ਛੁੱਟੀ ਅਸੀਂ ਕਿਸੇ ਪਹਾੜ ਉੱਤੇ ਕੱਟਣ ਦੀ ਸਲਾਹ ਬਣਾ ਲਈ ਹੈ। ਮੀਰਾ, ਤੂੰ ਵੀ ਸਕੂਲੋਂ ਕੁਝ ਦਿਨ ਛੁੱਟੀਆਂ ਲੈ ਕੇ ਚੱਲ, ਅਮਰ ਨੇ ਆਖਿਆ। ਰਾਮ ਰਾਮ ਕਹੋ, ਇਹ ਤਾਂ ਮਰ ਕੇ ਵੀ ਛੁੱਟੀ ਨਾ ਲਵੇ, ਮੀਰਾ ਦੀ ਥਾਂ ਚੰਚਲ ਨੇ ਜਵਾਬ ਦਿੱਤਾ। ਉਹ ਸਭ ਚਲੇ ਗਏ। ਮੀਰਾ, ਉਹ ਸਾੜੀਆਂ ਜਿਹੜੀਆਂ ਪਾਲ ਨੇ ਲਿਆਂਦੀਆਂ ਸਨ, ਮੈਨੂੰ ਫੜਾ ਛੱਡ। ਸੌ ਤਿੱਥ ਤਿਉਹਾਰ ਉੱਤੇ ਕੁੜੀਆਂ ਨੂੰ ਦਿੱਤੀਆਂ ਜਾਣਗੀਆਂ, ਮਾਂ ਨੇ ਮੀਰਾ ਨੂੰ ਆਖਿਆ। ਪਹਿਲੀ ਵਾਰੀ ਮੀਰਾ ਦਾ ਮਾਂ ਨੂੰ ਪੁੱਛਣ ਤੇ ਦਿਲ ਕੀਤਾ, ਮਾਂ, ਮੈਂ ਕੁੜੀ ਨਹੀਂ ਹਾਂ? ਸੋ ਇਸ ਕਹਾਣੀ ਤੋਂ ਇਹ ਪਤਾ ਲੱਗਦਾ ਹੈ ਕਿ ਜਿਹੜੀ ਕੁੜੀ ਪਰਿਵਾਰ ਦੇ ਹਰ ਮੈਂਬਰ ਨੂੰ ਪਿਆਰ ਕਰਦੀ ਹੈ, ਤਾਂ ਉਸ ਨੂੰ ਆਪਣੇ ਆਪ ਨਾਲ ਵੀ ਓਨਾ ਹੀ ਪਿਆਰ ਕਰਨਾ ਚਾਹੀਦਾ ਹੈ, ਤਾਂ ਹੀ ਸਾਰੇ ਪਰਿਵਾਰ ਦੇ ਜੀਅ ਉਸ ਵੱਲ ਧਿਆਨ ਦੇਣਗੇ। ਧੰਨਵਾਦ।